ਅਗਰ ਅੱਜ ਇਨਸਾਨ ਵੀ ਆਪਣੀ ਜ਼ਿੰਦਗੀ ਨੂੰ ਦੇਖੇ ਤੇ ਅਸੀਂ ਕਹਾਂਗੇ ਅੱਜ ਇਨਸਾਨ ਵੀ ਸ਼ੇਰ ਦੀ ਤਰ੍ਹਾਂ ਹੈ, ਪਰ ਇਨਸਾਨ ਨੇ ਵੀ ਅੱਜ ਗਲਤ ਆਦਤਾਂ ਬਣਾ ਕੇ, ਗਲਤ ਖੁਰਾਕਾਂ ਲੈ ਕੇ, ਗਲਤ ਨਸ਼ੇ ਕਰਕੇ ਆਪਣੇ ਆਪ ਨੂੰ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ, ਨਾਕਾਮਯਾਬੀ ਦੇ ਪਿੰਜਰੇ 'ਚ ਬੰਦ ਕਰ ਲਿਆ ਹੈ। ਔਰ ਇਹ 'ਚ ਇਹਦੇ 'ਚ ਫਿਰ ਨੁਕਸਾਨ ਕਿਹਦਾ ਹੋ ਰਿਹਾ ਹੈ? ਜਰਾ ਸਮਝ ਕੇ ਦੇਖਣਾ, ਜਰਾ ਸਮਝ ਕੇ ਦੇਖਣਾ। ਤਾਂ ਹੀ ਤਾਂ ਇੱਥੇ ਗੱਲ ਕਰਨੀ ਚਾਹਾਂਗੇ ਕਿ ਜੇ- ਜਿਹੜੇ ਬੜੇ ਬੜੇ ਖਿਲਾੜੀ ਵੀ ਹੈ ਨਾ, ਉਹਨਾਂ ਨੂੰ ਸਪੈਸ਼ਲ ਉਹਨਾਂ ਦੇ ਕੋਚ ਕਹਿੰਦੇ ਹੈ ਕਿ ਭਾਈ ਕੋਈ ਨਸ਼ਾ ਨਹੀਂ ਕਰਨਾ, ਕਿਉਂਕਿ ਨਸ਼ਾ ਤੁਹਾਡੇ ਅੰਦਰਲੇ ਗੁਣਾਂ ਨੂੰ, ਤੁਹਾਡੇ ਅੰਦਰਲੀ ਕੁਆਲਿਟੀ ਨੂੰ ਖਤਮ ਕਰ ਦਿੰਦਾ ਹੈ। ਔਰ ਜਿੰਨਾ ਜ਼ਿਆਦਾ ਅਸੀਂ ਅੱਛੀ ਖੁਰਾਕ ਲੈਂਦੇ ਹਾਂ, ਆਪਣੇ ਵਿਚਾਰ ਅੱਛੇ ਰੱਖਦੇ ਹਾਂ, ਉਨੀ ਸਾਡੀ ਸ਼ਕਤੀ, ਸਾਡੇ ਗੁਣ, ਸਾਡੀ ਕਲਾ ਹੋਰ ਵੀ ਨਿਖਰਦੀ ਚਲੀ ਜਾਂਦੀ ਹੈ, ਅਸੀਂ ਹੋਰ ਬਿਹਤਰ ਹੁੰਦੇ ਚਲੇ ਜਾਂਦੇ ਹਾਂ। ਹੁਣ ਜੇ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਹੈ ਤਾਂ ਫਿਰ ਉਹ ਕਰਮ ਨਾ ਕਰੀਏ। ਜਿੱਦਾਂ ਹੁਣ ਬੰਦੇ ਨੂੰ ਪਤਾ ਹੈ ਕਿ ਜੇ ਗੱਡੀ ਪੈਟਰੋਲ ਵਾਲੀ ਉਹ 'ਚ ਡੀਜ਼ਲ ਪਵਾ ਦੇਵਾਂਗੇ ਤਾਂ ਇੰਜਣ ਦਾ ਨੁਕਸਾਨ ਹੀ ਹੋਣਾ ਹੈ, ਨੁਕਸਾਨ ਹੀ ਹੋਣਾ ਕਿ ਨਹੀਂ? ਇਸੇ ਤਰ੍ਹਾਂ ਸੋਚ ਕੇ ਦੇਖਣਾ, ਪਰਮਾਤਮਾ ਨੇ ਸਾਨੂੰ ਵੀ ਇਹ ਜੀਵਨ ਰੂਪੀ ਗੱਡੀ ਇਸ ਲਈ ਨਹੀਂ ਦਿੱਤੀ ਕਿ ਅਸੀਂ ਇਹਦੇ 'ਚ ਨਸ਼ਿਆਂ ਦਾ ਉਹ ਤੇਲ ਪਾਉਂਦੇ ਫਿਰੀਏ ਜਾਂ ਬੁਰੀਆਂ ਖੁਰਾਕਾਂ ਲੈਂਦੇ ਫਿਰੀਏ। ਉਹਦੇ ਨਾਲ ਕੀ ਹੁੰਦਾ ਹੈ? ਸਾਡਾ ਆਪਣਾ ਜੀਵਨ ਆਪ ਹੀ ਅਸੀਂ ਆਪਣੇ ਹੱਥੀਂ ਨਸ਼ਟ ਕਰ ਲੈਂਦੇ ਹਾਂ। ਤਾਂ ਹੀ ਤਾਂ ਕਿਹਾ ਗਿਆ ਨਾ, ਕਰ ਨਸ਼ੇ ਤੂੰ ਭੰਗ ਸ਼ਰਾਬਾਂ ਦੇ, ਕਿਉਂ ਤਨ ਨੂੰ ਰੋਗ ਲਗਾਮਦਾ ਹੈ। ਆਪਣੀ ਹੱਸਦੀ ਵਸਦੀ ਜ਼ਿੰਦਗੀ ਨੂੰ ਆਪਣੇ ਹੱਥੀਂ ਕਿਉਂ ਅੱਗ ਲਾਮਦਾ ਏ? ਉਹ ਨਸ਼ਾ ਕਰਨਾ ਤੇ ਕਰ ਨਾਮ ਵਾਲਾ, ਜਿਹੜਾ ਉਜੜੇ ਘਰ ਬਸਾਮਦਾ ਏ। ਤੇਰੇ ਭਲੇ ਦੀ ਖਾਤਰ ਐ ਯਾਰਾ, ਸਾਹਿਬ ਇਹ ਗੱਲ ਫਰਮਾਉਂਦਾ ਏ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ, ਕਹਿੰਦੇ ਹੈ ਕਿ ਉਹ ਨਸ਼ੇ ਕਿਉਂ ਕਰਨੇ? ਕਰ ਨਸ਼ੇ ਤੂੰ ਭੰਗ ਸ਼ਰਾਬਾਂ ਦੇ, ਕਿਉਂ ਤਨ ਨੂੰ ਰੋਗ। ਅੱਛਾ, ਤਨ ਨੂੰ ਰੋਗ ਲੱਗਦੇ ਕਿ ਨਹੀਂ? ਸਮਝਦਾਰ ਹੋ ਨਾ ਸਾਰੇ ਤੁਸੀਂ ਕਿ ਜਿੰਨਾ ਜ਼ਿਆਦਾ ਨਸ਼ਾ ਕਰਦੇ ਆ ਉਹਦਾ ਲੀਵਰ ਤੇ ਕੀ ਇਫੈਕਟ ਪੈਂਦਾ ਹੈ, ਗੁਰਦਿਆਂ ਤੇ ਕੀ ਇਫੈਕਟ ਪੈਂਦਾ ਹੈ। ਚੰਗਾ ਭਲਾ ਤੰਦਰੁਸਤ ਔਰ ਜੀਵਨ 'ਚ ਕਾਮਯਾਬ ਹੋਣ ਵਾਸਤੇ ਨਾ, ਜਿੱਦਾਂ ਵਿਵੇਕਾਨੰਦ ਜੀ ਕਹਿੰਦੇ ਹੈ ਕਿ ਜੇ ਦੁਨੀਆ ਜੇ ਦੁਨੀਆ ਇੱਕ ਅਖਾੜਾ ਹੈ, ਯਹਾਂ ਜੀਤ ਉਸੀ ਕੀ ਹੋਤੀ ਹੈ ਜੋ ਖੁਦ ਕੋ ਮਜ਼ਬੂਤ ਬਣਾ ਲੇਤਾ ਹੈ। ਉਹ ਕਹਿੰਦੇ ਜੇ ਦੁਨੀਆ ਤੇ ਆਏ ਆ ਨਾ, ਤਾਂ ਦੁਨੀਆ ਤੇ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਨੇ ਕਿਸੇ ਪਾਸਿਓਂ ਵੀ ਤੇਰੇ ਤੇ ਅਟੈਕ ਕਰ ਦੇਣਾ ਹੈ। ਯਾਨੀ ਕਿਹੜੇ ਵੇਲੇ ਤੇਰੇ ਜੀਵਨ 'ਚ ਮੁਸ਼ਕਿਲ ਆ ਜਾਣੀ ਹੈ, ਕਿਹੜੇ ਵੇਲੇ ਕਿਹੜੀ ਪਰੇਸ਼ਾਨੀ ਤੇਰੇ ਸਾਹਮਣੇ ਆ ਜਾਣੀ ਹੈ, ਕਿਹੜੇ ਵੇਲੇ ਕਿਹੜੇ ਦੁੱਖ ਨੇ ਤੇਰੇ ਅੱਗੇ ਆ ਕੇ ਖੜ ਜਾਣਾ, ਕਹਿੰਦੇ ਤੈਨੂੰ ਵੀ ਉਹਦਾ ਪਤਾ ਨਹੀਂ ਹੈ। ਔਰ ਜਦੋਂ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਰੂਪੀ ਪਹਿਲਵਾਨ ਤੇਰੇ ਸਾਹਮਣੇ ਆਣਗੇ, ਯਾਨੀ ਇਹ ਮੁਸ਼ਕਿਲਾਂ ਤੇਰੇ ਸਾਹਮਣੇ ਆਣਗੀਆਂ, ਤਾਂ ਤੂੰ ਇਹਨਾਂ ਨੂੰ ਫੇਰ ਹੀ ਹਰਾ ਕੇ ਅੱਗੇ ਵੱਧ ਸਕਦਾ ਅਗਰ ਤੂੰ ਮਜ਼ਬੂਤ ਹੋਏਗਾ। ਅਗਰ ਤੂੰ ਖੁਦ ਹੀ ਕਮਜ਼ੋਰ ਹੋਏਗਾ ਤਾਂ ਮਾੜੀਆਂ ਮਾੜੀਆਂ ਪਰੇਸ਼ਾਨੀਆਂ ਆ ਕੇ ਤੈਨੂੰ ਦਬਾ ਕੇ ਖਤਮ ਕਰ ਦੇਣਗੀਆਂ। ਫਿਰ ਬੰਦਾ ਕੀ ਕਹਿੰਦਾ ਹੈ? ਮੇਰੀ ਤਾਂ ਹਾਰ ਹੋ ਗਈ, ਮੇਰੀ ਤਾਂ ਬੱਸ ਹੋ ਗਈ। ਬੱਸ ਕਿਹਨਾਂ ਦੀ ਹੁੰਦੀ ਹੈ? ਜਿਹੜੇ ਕਮਜ਼ੋਰ ਹੁੰਦੇ ਹੈ। ਸ਼ਕਤੀਸ਼ਾਲੀ ਕਦੀ ਨਹੀਂ ਕਹਿੰਦਾ ਮੇਰੀ ਬੱਸ ਹੋ ਗਈ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਤਾਂ ਅਸੀਂ ਉਹ ਕਈ ਵੇਲੇ ਇੱਕ ਲਾਈਨ ਕਹੀਦੀ ਹੈ ਨਾ ਕਿ ਪਹਿਲੇ ਮੇਰੀ ਸਮਝ ਛੋਟੀ ਥੀ, मेरे पहले मेरी सोच समझ छोटी थी, तब मुझे मुश्किलें बड़ी लगती थी। पहले मेरी सोच समझ छोटी थी, तब मुझे मुश्किलें बड़ी लगती थी। फिर मुझे मुर्शिद मिला, मेरी सोच समझ बड़ी हो गई, अब मुझे मुश्किलें छोटी लगती हैं। ਸਮਝ ਲੈਣਾ, ਬੜੀ ਛੋਟੀ ਜਿਹੀ ਗੱਲ ਹੈ। ਮੁਸ਼ਕਿਲ ਉਹੀ ਹੈ, ਪਰ ਜੇ ਸਮਝ ਛੋਟੀ ਹੋਏਗੀ, ਸੋਚ ਛੋਟੀ ਹੋਏਗੀ, ਤਾਂ ਚੀਜ਼ ਸਾਨੂੰ ਵੱਡੀ ਵੱਡੀ ਲੱਗੇਗੀ ਕਿ ਨਹੀਂ? ਜਦੋਂ ਇੱਥੇ ਕੁਝ ਬੱਚੇ ਬੈਠੇ ਹੋਣਗੇ, ਅਗਰ ਉਹਨਾਂ ਨੂੰ ਤੁਸੀਂ ਪੁੱਛ ਲਓ ਨਾ ਕਿ ਕੋਈ ਪਹਾੜਾ ਹੀ ਪੁੱਛ ਲਓ ਉਹਨਾਂ ਨੂੰ, ਜਿਨ੍ਹਾਂ ਨੇ ਹਾਲੇ ਅੱਠੇ ਦਾ ਪਹਾੜਾ ਨਹੀਂ ਪੜਿਆ ਜਾਂ ਛੀਕੇ ਦਾ ਪਹਾੜਾ ਨਹੀਂ ਪੜਿਆ, ਛੇ ਦਾ ਟੇਬਲ ਨਹੀਂ ਪੜਿਆ, ਅੱਠ ਦਾ ਟੇਬਲ ਨਹੀਂ ਪੜਿਆ, ਉਹਨਾਂ ਨੂੰ ਕੋਈ ਪੁੱਛ ਲਓ ਕਿ ਬਈ ਅੱਠੂ ਦੂਣੀ, ਬੜਾ ਔਖਾ, ਮੈਨੂੰ ਨਹੀਂ ਪਤਾ, ਕਿਉਂਕਿ ਹਾਲੇ ਉੱਥੇ ਤੱਕ ਉਹਦੀ ਸਮਝ ਪਹੁੰਚੀ ਨਹੀਂ ਹੈ। ਹਾਲੇ ਉਹ ਪੜ੍ਹਦਾ ਹੀ ਦੂਜੇ ਦਾ ਟੇਬਲ ਹੈ, ਹਾਲੇ ਉਹਨੂੰ ਇੰਨਾ ਹੀ ਪਤਾ ਦੋ ਔਰ ਦੋ ਚਾਰ। ਸਮਝਦੇ ਹੋ ਕਿ ਨਹੀਂ? ਹੁਣ ਜਿਹਨੇ ਪਹਾੜਾ ਹੀ ਨਹੀਂ ਅੱਠੇ ਦਾ ਪੜਿਆ, ਉਹਦੇ ਵਾਸਤੇ ਅੱਠੂ ਦੂਣੀ ਸੋਲਾਂ ਬਹੁਤ ਬੜੀ ਗੱਲ ਹੈ। ਉਹ ਕਹੇਗਾ ਮੈਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ, ਕਿਉਂਕਿ ਹਾਲੇ ਪਹੁੰਚਿਆ ਹੀ ਉਹ ਕਿੱਥੇ ਤੱਕ ਹੈ? ਦੂਈ ਦੇ ਟੇਬਲ ਤੱਕ। ਹਾਲੇ ਨਾ ਦੋ ਦਾ ਟੇਬਲ ਪੜਿਆ ਹੈ। ਸਮਝਦੇ ਹੋ ਕਿ ਨਹੀਂ? ਹੁਣ ਇੱਥੇ ਕਹਿਣਾ ਕੀ ਚਾਹਾਂਗੇ, ਅੱਠੂ ਦੂਣੀ ਸੋਲਾਂ ਕੋਈ ਔਖੀ ਗੱਲ ਨਹੀਂ ਹੈ, ਪਰ ਉਹਦੇ ਵਾਸਤੇ ਔਖੀ ਹੈ ਕਿਉਂਕਿ ਉਹਦੀ ਸਮਝ ਹਾਲੇ ਉੱਥੇ ਤੱਕ ਨਹੀਂ ਪਹੁੰਚੀ। ਜਦੋਂ ਉਹਦੀ ਸਮਝ ਉੱਥੇ ਤੱਕ ਪਹੁੰਚਣੀ, ਉਹਨਾਂ ਕੋਲ ਆਹ ਕੋਈ ਔਖਾ ਸਵਾਲ ਹੈ, ਅੱਠੂ ਦੂਣੀ ਸੋਲਾਂ, ਸਮਝ, ਅੱਠੂ ਤੀਆ ਚੌਵੀ, ਉਹਨੇ ਫਟਾਫਟ ਦੱਸੀ ਜਾਣਾ ਹੈ। ਹੁਣ ਇਹ ਗੱਲ ਕੀ ਹੈ? ਪਹਾੜਾ ਔਖਾ ਨਹੀਂ ਹੈ, ਗੱਲ ਇਹ ਬੰਦੇ ਦੀ ਸਮਝ ਦੀ। ਇਸੇ ਤਰ੍ਹਾਂ ਜੀਵਨ 'ਚ ਮੁਸ਼ਕਿਲ ਕੋਈ ਵੀ ਹੋਵੇ, ਜਿਨ੍ਹਾਂ ਦੀ ਸਮਝ ਛੋਟੀ ਹੁੰਦੀ ਉਹਨਾਂ ਨੂੰ ਮੁਸ਼ਕਿਲ ਬੜੀ ਲੱਗਦੀ ਹੈ, ਤਾਂ ਜਿਨ੍ਹਾਂ ਦੀ ਸਮਝ ਬੜੀ ਹੋ ਜਾਂਦੀ ਉਹਨਾਂ ਨੂੰ ਮੁਸ਼ਕਿਲ ਕਹਿ ਦਿਓ। ਹੁਣ ਅਸੀਂ ਮੁਸ਼ਕਿਲ ਤੇ ਕੰਟਰੋਲ ਨਹੀਂ ਕਰ ਸਕਦੇ ਕਿ ਮੁਸ਼ਕਿਲ ਕਿੱਦਾਂ ਦੀ ਆਵੇ ਸਾਡੇ ਸਾਹਮਣੇ। ਮੁਸ਼ਕਿਲ ਤੇ ਕੰਟਰੋਲ, ਮੁਸ਼ਕਿਲ ਤੇ ਸਾਡਾ ਕਾਬੂ ਨਹੀਂ ਹੈ, ਪਰ ਅਸੀਂ ਆਪਣੀ ਸਮਝ ਤੇ ਕਾਬੂ ਕਰਕੇ ਆਪਣੀ ਸਮਝ ਨੂੰ ਇੰਨਾ ਵਧਾ ਸਕਦੇ ਹਾਂ ਕਿ ਹਰ ਆਉਣ ਵਾਲੀ ਮੁਸ਼ਕਿਲ ਸਾਡੇ ਸਾਹਮਣੇ ਛੋਟੀ, ਕਿਉਂਕਿ ਆਪਣੀ ਸਮਝ ਨਾਲ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਜਿੱਦਾਂ ਬੰਦਾ ਕਹੇ ਨਾ ਮੌਸਮ ਨਾਲ ਮੈਂ ਕੁਝ ਨਹੀਂ ਕਰ ਸਕਦਾ, ਗਰਮੀ ਨੇ, ਸਰਦੀ, ਧੁੱਪ, ਛਾਂ, ਬਰਸਾਤ, ਇਹਦੇ ਨਾਲ ਮੈਂ ਕੁਝ ਵੀ, ਕਿਉਂਕਿ ਮੌਸਮ ਨੂੰ ਬੰਦਾ ਬਦਲ ਨਹੀਂ ਸਕਦਾ। ਬਦਲ ਸਕਦਾ ਹੈ? ਹੁਣ ਸਰਦੀ ਹੈ, ਬਦਲ ਸਕਦੇ ਹਾਂ, ਗਰਮੀ ਹੈ, ਬਦਲ ਸਕਦੇ ਹਾਂ, ਧੁੰਦ ਹੈ, ਬਦਲ ਸਕਦੇ ਹਾਂ। ਮੌਸਮ ਨੂੰ ਨਹੀਂ ਅਸੀਂ ਬਦਲ ਸਕਦੇ, ਪਰ ਅਸੀਂ ਆਪਣੇ ਆਪ ਨੂੰ ਇੰਨਾ ਮਜ਼ਬੂਤ ਜ਼ਰੂਰ ਬਣਾ ਸਕਦੇ ਹਾਂ ਕਿ ਮੌਸਮ ਦਾ ਅਸਰ ਸਾਡੇ ਤੇ, ਅਸੀਂ ਆਪਣੇ ਨਾਲ ਕੁਝ ਐਸਾ ਕਰ ਸਕਦੇ ਹਾਂ ਕਿ ਸਰਦੀ ਦਾ ਅਸਰ ਸਾਡੇ ਤੇ, ਬਰਸਾਤ ਦਾ ਅਸਰ ਸਾਡੇ ਤੇ, ਗਰਮੀ ਦਾ ਅਸਰ ਸਾਡੇ ਤੇ, ਯਾਨੀ ਆਪਣੇ ਨਾਲ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪਰ ਮੌਸਮ ਦੇ ਨਾਲ ਅਸੀਂ ਕੋਈ ਛੇੜਖਾਨੀ ਨਹੀਂ ਕਰ ਸਕਦੇ, ਕਿਉਂਕਿ ਉਹ ਕੁਦਰਤ ਦੇ ਹੱਥ 'ਚ ਹੈ। ਇਸੇ ਤਰ੍ਹਾਂ ਤੁਹਾਡੇ ਜੀਵਨ 'ਚ ਕਿਹੜੀ ਮੁਸੀਬਤ ਨਹੀਂ ਆਣਾ, ਉਹ ਤੁਹਾਡੇ ਹੱਥ 'ਚ ਨਹੀਂ ਹੈ, ਪਰ ਆਪਣੀ ਸਮਝ ਨੂੰ, ਆਪਣੇ ਆਪ ਨੂੰ ਇਦਾਂ ਦਾ ਬਣਾਉਣਾ ਕਿ ਉਹ ਮੁਸੀਬਤ ਦਾ ਅਸਰ ਮੇਰੇ ਤੇ ਨਾ ਹੋਵੇ, ਇਹ ਸਾਡੇ ਹੱਥ 'ਚ ਜ਼ਰੂਰ ਹੈ। ਇਹਦੇ ਵਾਸਤੇ ਸਾਨੂੰ ਮਿਹਨਤ ਕਰਨੀ, ਇਹਦੇ ਵਾਸਤੇ ਸਾਨੂੰ ਕਾਮਿਲ ਗੁਰੂ ਰਹਿਬਰ ਨਾਲ ਜੁੜਨਾ ਪੈਣਾ ਹੈ, ਕਿਉਂਕਿ ਜਦੋਂ ਕਾਮਿਲ ਸਤਿਗੁਰ ਨਾਲ, ਮੁਰਸ਼ਿਦ ਨਾਲ ਅਸੀਂ ਜੁੜਦੇ ਹਾਂ ਤਾਂ ਉਹ ਸਾਡੀ ਸਮਝ ਨੂੰ ਇੰਨਾ ਉੱਚਾ ਕਰ ਦਿੰਦਾ ਹੈ ਕਿ ਸਾਡੀਆਂ ਸਾਰੀਆਂ ਮੁਸ਼ਕਲਾਂ ਸਾਨੂੰ ਛੋਟੀਆਂ ਲੱਗਣੀਆਂ।
ਸਮਝਦੇ ਹੋ? ਜਦੋਂ ਕਈ ਵਾਰ ਇਦਾਂ ਵੀ ਹੁੰਦਾ ਹੈ ਨਾ, ਛੋਟੇ ਛੋਟੇ ਬੱਚੇ ਹੈ, ਉਹਨਾਂ ਮੂਹਰੇ ਮੋਟਰਸਾਈਕਲ ਖੜਾ ਹੈ, ਉਹਨਾਂ ਮੂਹਰੇ ਹੁਣ ਛੋਟਾ ਜਿਹਾ ਬੱਚਾ ਮੋਟਰਸਾਈਕਲ ਨਾ, ਬੱਚਾ ਇੱਥੇ ਹੁੰਦਾ, ਮੋਟਰਸਾਈਕਲ ਦੀ ਸੀਟ ਇੱਥੇ ਹੁੰਦੀ ਹੈ, ਤਾਂ ਬੱਚਾ ਐਂ ਐਂ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਤੁਹਾਨੂੰ ਲੱਗਦਾ ਮੋਟਰਸਾਈਕਲ ਬਹੁਤ ਬੜਾ ਹੈ। ਪਰ ਉਹੀ ਬੱਚਾ ਹੁਣ ਜਦੋਂ ਅਠਾਰਾਂ ਉੱਨੀ ਸਾਲ ਦਾ ਹੋ ਗਿਆ, ਐਵੇਂ ਲੱਤ ਚੱਕ ਕੇ ਰੱਖ ਕੇ ਨਾਲ ਹੀ ਮੋਟਰਸਾਈਕਲ ਤੋਰ ਲੈਂਦਾ। ਭਾਈ, ਕਦੀ ਤੈਨੂੰ ਇਹ ਮੋਟਰਸਾਈਕਲ ਬੜਾ ਲੱਗਦਾ ਸੀ, ਆ ਚਲਾ ਰਿਹਾ ਹੁਣ ਮੇਰਾ ਮੋਟਰਸਾਈਕਲ ਨਹੀਂ ਘਟਿਆ, ਵਧਿਆ। ਪਹਿਲਾਂ ਤੂੰ ਛੋਟਾ ਸੀ, ਮੋਟਰਸਾਈਕਲ ਬੜਾ ਸੀ, ਹੁਣ ਤੂੰ ਬੜਾ ਹੋ ਗਿਆ, ਮੋਟਰਸਾਈਕਲ ਤੈਨੂੰ ਛੋਟਾ ਲੱਗਦਾ ਹੈ। ਇਸੇ ਤਰ੍ਹਾਂ ਇਹ ਗੱਲ ਥੋੜੀ ਐਗਜ਼ਾਮਪਲ ਦੇ ਕੇ ਸਮਝਾ ਰਹੇ ਹਾਂ ਕਿ ਅੱਜ ਅਗਰ ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਹੈ ਨਾ, ਤੇ ਇਹਦਾ ਮਤਲਬ ਇਹ ਨਹੀਂ ਕਿ ਮੁਸ਼ਕਿਲ ਬੜੀ ਹੈ, ਕਿ ਕਹਿੰਦੇ ਮੇਰੇ ਜੀਵਨ 'ਚ ਬਹੁਤ ਬੜੀ ਮੁਸ਼ਕਿਲ। ਉਹ ਭਾਈ, ਮੁਸ਼ਕਿਲ ਕੋਈ ਬੜੀ ਨਹੀਂ ਹੁੰਦੀ। ਇਹਦਾ ਮਤਲਬ ਤੇਰੀ ਸਮਝ ਹੀ ਹਾਲੇ, ਤੇਰੀ ਹਿੰਮਤ ਹੀ ਹਾਲੇ, ਤੇਰਾ ਸਾਹਸ ਹੀ ਹਾਲੇ। ਇਸ ਲਈ ਹੁਣ ਤੂੰ ਮੁਸ਼ਕਿਲ ਨਾਲ ਕੁਝ ਨਹੀਂ ਕਰ ਸਕਦਾ, ਪਰ ਆਪਣੀ ਹਿੰਮਤ ਨੂੰ ਜ਼ਰੂਰ, ਆਪਣੇ ਸਾਹਸ ਨੂੰ ਜ਼ਰੂਰ, ਆਪਣੀ ਸਮਝ ਨੂੰ ਜ਼ਰੂਰ, ਕਿਉਂਕਿ ਜਦੋਂ ਸਮਝ ਬੜੀ ਹੋ ਗਈ ਤਾਂ ਫਿਰ ਇਨਸਾਨ ਨੂੰ ਹਰ ਮੁਸ਼ਕਿਲ ਛੋਟੀ ਲੱਗਣੀ ਸ਼ੁਰੂ। ਇਸ ਲਈ ਅਸੀਂ ਫਿਰ ਕਵਾਂਗੇ ਕਿ पहले मेरी सोच समझ छोटी थी, तब मुझे मुश्किलें बड़ी लगती थी, फिर मुझे मुर्शिद मिला, मेरी सोच समझ बड़ी हो गई, अब मुझे मुश्किलें छोटी लगती हैं। ਹੁਣ ਇਹਦਾ ਮਤਲਬ ਜਦੋਂ ਮੁਰਸ਼ਿਦ ਨਾਲ ਮਿਲਦੇ ਆ, ਸਤਿਗੁਰ ਨਾਲ ਮਿਲਦੇ ਆ, ਸੱਚੇ ਸੰਤਾਂ ਦਾ ਸਾਥ ਮਿਲਦਾ, ਗਿਆਨ ਮਿਲਦਾ ਹੈ, ਤਾਂ ਫਿਰ ਉਹਦੇ ਨਾਲ ਸਾਡੀ ਸਮਝ ਇੰਨੀ ਬੜੀ ਹੋ ਜਾਂਦੀ ਹੈ ਕਿ ਫਿਰ ਇਨਸਾਨ ਨੂੰ ਮੁਸ਼ਕਿਲਾਂ ਛੋਟੀਆਂ ਲੱਗਣੀਆਂ ਸ਼ੁਰੂ, ਫਿਰ ਇਨਸਾਨ ਪਰਵਾਹ ਹੀ ਨਹੀਂ ਕਰਦਾ, ਲੈ ਆਹ ਹੱਲ, ਆਹ ਮੁਸ਼ਕਿਲ ਹੈ, ਆਹ ਪ੍ਰੋਬਲਮ ਹੈ, ਉਹ ਹੋ ਜਾਏਗਾ ਹੱਲ, ਕਿਉਂਕਿ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਹਰ ਮੁਸ਼ਕਿਲ ਚੋਂ ਕੱਢਣ ਵਾਲਾ ਮੇਰਾ ਮਾਲਿਕ ਮੇਰੇ। ਇਸ ਲਈ ਬੁੱਲੇ ਸ਼ਾਹ ਵੀ ਇਹੀ ਗੱਲ ਕਹਿੰਦੇ ਹੈ ਕਿ ਅਗਰ ਤੇਰੇ ਜੀਵਨ 'ਚ ਮੁਸ਼ਕਿਲਾਂ ਹੈ, ਪਰੇਸ਼ਾਨੀਆਂ ਹੈ, ਤਕਲੀਫਾਂ, ਦੁੱਖ ਹੈ, ਤਾਂ ਦੁੱਖਾਂ ਦਾ ਰੋਣਾ ਨਹੀਂ ਰੋਣਾ। ਜਿੱਦਾਂ ਇੱਥੇ ਅਸੀਂ ਕਿਹਾ ਨਾ, ਕਰ ਨਸ਼ੇ ਤੂੰ ਭੰਗ ਸ਼ਰਾਬਾਂ ਦੇ, ਕਿਉਂ ਤਨ ਨੂੰ ਰੋਗ ਲਗਾਵਦਾ ਏ। ਆਪਣੀ ਹੱਸਦੀ ਵਸਦੀ ਜ਼ਿੰਦਗੀ ਨੂੰ ਆਪਣੇ ਹੱਥੀਂ ਕਿਉਂ ਅੱਗ। ਇਹ ਜ਼ਿੰਦਗੀ ਬੜੀ ਅੱਛੀ ਹੈ, ਪਰ ਇਨਸਾਨ ਆਪਣੇ ਗਲਤ ਕਰਮਾਂ ਕਰਕੇ, ਗਲਤ ਆਦਤਾਂ ਕਰਕੇ ਆਪਣੀ ਜ਼ਿੰਦਗੀ ਨੂੰ ਆਪ ਹੀ ਬਰਬਾਦ ਕਰ ਲੈਂਦਾ ਕਿ ਨਹੀਂ? ਜਰਾ ਸੋਚ ਕੇ ਦੇਖੋ, ਅੱਜ ਤੁਹਾਡਾ ਜੀਵਨ ਜੋ ਵੀ ਹੈ, ਅਗਰ ਤੁਸੀਂ ਦੁਖੀ ਹੋ, ਸੁਖੀ ਹੋ, ਤਾਂ ਇਹ ਗੱਲ ਫਿਰ ਕਵਾਂਗੇ, ਇਹ ਕਿਤੇ ਨਾ ਕਿਤੇ ਇਹ ਸਾਡੀਆਂ ਆਦਤਾਂ ਹੀ ਸਾਨੂੰ ਇੱਥੇ ਤੱਕ ਲੈ ਕੇ, ਕਹਿ ਦਿਓ, ਅਗਰ ਅਸੀਂ ਆਪਣੀਆਂ ਆਦਤਾਂ ਨੂੰ ਅੱਛਾ ਬਣਾ ਲਈਏ ਤਾਂ ਸਾਡਾ ਜੀਵਨ ਅੱਛਾ ਬਣਦਾ ਚਲਾ ਜਾਏਗਾ। ਪਰ ਹਾਂ, ਇਹ ਗੱਲ ਫਿਰ ਕਵਾਂਗੇ, ਬੁਰੀ ਆਦਤ ਵਾਸਤੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਪਰ ਅੱਛੀ ਆਦਤ ਕਰਨ ਅਪਣਾਉਣ ਵਾਸਤੇ ਬੜੇ ਦਰਦ ਵੀ ਝੱਲਣੇ ਪੈਂਦੇ ਤੇ ਮਿਹਨਤ ਵੀ ਕਰਨੀ। ਪਰ ਜਿਹੜਾ ਅੱਛੀ ਆਦਤ ਦਾ ਦਰਦ ਬਰਦਾਸ਼ਤ ਕਰ ਲੈਂਦਾ ਹੈ ਨਾ, ਉਹਦੀ ਸਾਰੀ ਜ਼ਿੰਦਗੀ ਫਿਰ ਦਰਦਾਂ ਤੋਂ ਰਹਿਤ ਹੁੰਦੀ ਹੈ।
ਸਮਝਣਾ ਜ਼ਰਾ, ਜਿੱਦਾਂ ਆਲਸ ਵਿੱਚ ਬੰਦਾ ਕੀ ਕਰਦਾ ਹੈ, ਆ ਮੇਰਾ ਕੋਈ ਕੰਮ ਕਰਨ ਨੂੰ ਦਿਲ ਕਰਦਾ ਬੈਠਾ ਹੀ ਰਵਾਂ, ਬੈਠਾ ਰਹਿ ਫਿਰ। ਅੱਜ ਤਾਂ ਤੂੰ ਆਰਾਮ ਲੱਭਦਾ ਹੈ, ਪਰ ਇਹ ਬੈਠਣ ਨਾਲ ਜੋ ਤੇਰੇ ਸਰੀਰ ਦਾ ਹਾਲ ਹੋਣਾ, ਫਿਰ ਸਾਰੀ ਜ਼ਿੰਦਗੀ ਇਹਨਾਂ ਤੈਨੂੰ ਤਕਲੀਫ ਹੀ ਦੇਣੀ ਹੈ। ਫਿਰ ਚਾਰ ਕਦਮ ਤੁਰਨ ਲੱਗੇ ਵੀ ਤੇਰੇ ਦਰਦਾਂ ਹੋਣੀਆਂ ਹੈ, ਫਿਰ ਤੈਨੂੰ ਜਲਦੀ ਹੀ ਬਿਮਾਰੀਆਂ ਨੇ ਪਕੜ ਲੈਣਾ ਹੈ। ਕਿਉਂਕਿ ਇਹ ਗੱਲ ਯਾਦ ਰੱਖਣਾ, ਇਹ ਕੁਦਰਤ ਨੇ ਸਾਡਾ ਜਿਸਮ ਇਦਾਂ ਦਾ ਬਣਾਇਆ ਕਿ ਤੂੰ ਜਿੰਨੀ ਮਿਹਨਤ ਕਰਾਂਗੇ ਨਾ, ਜਿੰਨਾ ਜ਼ੋਰ ਇਹਦਾ ਲੱਗੇਗਾ, ਮਿਹਨਤ ਕਰਾਂਗੇ, ਉਨਾ ਹੀ ਇਹ ਵੈਸਟ ਹੋਏਗਾ, ਉਨਾ ਇਹਦੀ ਸਟਰੈਂਥ, ਇਹਦੀ ਤਾਕਤ ਵਧੇਗੀ। ਔਰ ਜਿੰਨਾ ਅਸੀਂ ਇਹਨੂੰ ਢਿੱਲਾ ਛੱਡਾਂਗੇ, ਆਲਸ ਕਰਾਂਗੇ, ਉਨੀ ਇਹਦੀ ਤਾਕਤ ਘਟਦੀ ਚਲੀ। ਇਹ ਯਾਦ ਰੱਖਣਾ। ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ, ਇਹ ਕਿੱਦਾਂ ਹੁੰਦਾ ਹੈ? ਤਾਂ ਹੀ ਤਾਂ ਦੱਸਾਂਗੇ ਕਿ ਜਿਹੜੇ ਇਨਸਾਨ ਕੋਈ ਵੇਟ ਚੱਕਣ ਦਾ ਕੰਮ ਕਰਦੇ ਆ, ਭਾਰ ਚੱਕਣ ਦਾ ਕੰਮ ਕਰਦੇ ਆ, ਹੁਣ ਦੇਖੋ ਜਿੰਨਾ ਭਾਰ ਚੱਕਦੇ ਉਹਨਾਂ ਕਪੈਸਿਟੀ ਹੋਰ ਵੱਧਦੀ। ਤਾਂ ਜੇ ਇੱਕ ਬੰਦਾ ਘਰ 'ਚ ਹੀ ਬੈਠਾ ਰਵੇ, ਕੁਰਸੀ ਤੇ ਬੈਠਾ ਰਵੇ, ਉਹਨੂੰ ਕਹੋ ਆ ਪੰਜਾਹ ਕਿਲੋ ਦੀ ਬੋਰੀ ਚੱਕ ਕੇ ਉੱਥੇ ਰੱਖ ਕੇ ਆ, ਚੱਕ ਲਏਗਾ ਉਹ? ਉਹ ਮੇਰੇ ਤੋਂ ਨਹੀਂ ਚੱਕ, ਮੇਰੇ ਤੋਂ ਹਿਲਦੀ ਨਹੀਂ ਹੈ। ਕੀ ਗੱਲ, ਤੇਰੀ ਤਾਕਤ ਕਿੱਥੇ ਹੈ? ਕਿਉਂਕਿ ਉਹਨੇ ਭਾਰ ਚੱਕਣ ਦਾ ਕੰਮ ਕਦੀ। ਤਾਂ ਇੱਥੇ ਪਤਲੇ ਪਤਲੇ ਸੁਕੜੂ ਜੇ ਦੇਖਿਆ ਨਾ ਕਈ ਹੁੰਦੇ ਐ, ਉਹ ਸਰੀਰ ਕਮਜ਼ੋਰ ਜਿਹਾ ਹੈ, ਪਰ ਕੁਆਂਟਲ ਕੁਆਂਟਲ ਦੀ ਬੋਰੀ ਟਰੱਕਾਂ ਤੋਂ ਏਦਾਂ ਰੱਖ ਕੇ ਉੱਥੇ ਛੱਡ ਕੇ ਆਣਗੇ। ਔਰ ਕਈ ਵਾਰਾਂ ਤਾਂ ਅਸੀਂ ਕਈ ਵਾਰ ਇਹ ਵੀ ਦੱਸੀਦਾ ਹੈ ਕਿ ਅੱਜ ਇਨਸਾਨ ਨੂੰ ਕਹੋ ਨਾ ਹੇਮਕੁੰਟ ਸਾਹਿਬ ਜਾਣਾ ਹੈ ਜਾਂ ਵੈਸ਼ਨੋ ਦੇਵੀ ਜਾਣਾ ਹੈ, ਕਿੱਦਾਂ ਦੀ ਚੜ੍ਹਾਈ, ਬੰਦਾ ਰਸਤੇ 'ਚ ਪੰਜਾਹ ਵਾਰ ਰੁਕ ਕੇ ਜਾਂਦਾ ਹੈ, ਹਾਏ ਗੋਡੇ ਦੁੱਖ ਪਏ। ਪਰ ਉੱਥੇ ਇਦਾਂ ਦੇ ਇਨਸਾਨ ਵੀ ਹੈ ਜਿਨ੍ਹਾਂ ਨੇ ਪਿੱਛੇ ਟੋਕਰੀਆਂ ਲਾਈਆਂ ਹੋਈਆਂ ਹੈ, ਭਾਰੀ ਭਾਰੀ ਉਹ ਲੋਕਾਂ ਨੂੰ ਬਿਠਾਉਂਦੇ ਆ, ਬੀਬੀਆਂ ਮਾਈਆਂ ਨੂੰ ਬਿਠਾਉਂਦੇ ਆ, ਪਿੱਠੂ ਲਾਉਂਦੇ ਆ ਤਾਂ ਚੜ੍ਹ ਜਾਂਦੇ ਆ। ਕਿੱਥੋਂ ਆਈ ਤਾਕਤ? ਤਾਕਤ ਉਹਨਾਂ ਦੇ ਅੰਦਰ ਹੀ ਹੈ, ਪਰ ਇਹ ਮਿਹਨਤ ਹੈ, ਜਿੰਨੀ ਮਿਹਨਤ ਕਰਾਂਗੇ ਤਾਕਤ ਵਧੇਗੀ, ਤਾਂ ਜਿੰਨਾ ਅਸੀਂ ਆਲਸ ਕਰਾਂਗੇ ਸਾਡੀ ਸ਼ਕਤੀ ਘਟਦੀ। ਤਾਂ ਹੀ ਤਾਂ ਕਹਿੰਦੇ ਨਾ, ਮਿਹਨਤ ਪੱਲੇ safalta, ਆਲਸ ਪੱਲੇ ਹਾਰ, ਆਕੜ ਪੱਲੇ ਔਕੜਾਂ ਤੇ ਸ਼ਰਧਾ ਦੇ ਕਰਤਾਰ। ਕਹਿੰਦੇ ਜਿਹੜੇ ਮਿਹਨਤ ਕਰਦੇ ਆ ਨਾ, safalta ਉਹਨਾਂ ਦੇ ਪੱਲੇ ਹੀ ਪੈਂਦੀ ਹੈ। ਜਿਹੜੇ ਆਲਸ ਕਰਦੇ ਆ ਉਹਨਾਂ ਪੱਲੇ ਤਾਂ ਹਾਰ ਹੀ ਹੈ, ਸਮਝਦੇ ਹੋ? ਔਰ ਜਿਹੜੇ ਆਕੜ ਕਰਦੇ ਆ ਫਿਰ ਉਹਨਾਂ ਦੇ ਰਸਤੇ ਜਗ੍ਹਾ ਜਗ੍ਹਾ ਔਕੜਾਂ ਆਉਂਦੀਆਂ, ਕਿਉਂਕਿ ਹੰਕਾਰੀਆਂ ਨੂੰ ਠੋਕਰਾਂ ਹੀ ਮਿਲਦੀਆਂ ਹੈ। ਤਾਂ ਜਿਹਨਾਂ ਦੇ ਅੰਦਰ ਸ਼ਰਧਾ ਹੈ, ਯਕੀਨ ਹੈ, ਫਿਰ ਉਹਨਾਂ ਨੂੰ ਤਾਂ ਉਹਨਾਂ ਦੇ ਨਾਲ ਤਾਂ ਰੱਬ ਖੜਾ ਹੋ ਜਾਂਦਾ ਹੈ। ਕਿਉਂਕਿ ਜਿੱਥੇ ਸ਼ਰਧਾ ਹੈ, ਵਿਸ਼ਵਾਸ ਹੈ, ਫਿਰ ਪ੍ਰਮਾਤਮਾ ਉਹਦੇ ਨਾਲ ਹੈ। ਇਸ ਲਈ ਸਾਡੇ ਅੰਦਰ ਆਪਣੇ ਰੱਬ ਦੇ ਪ੍ਰਤੀ ਸ਼ਰਧਾ ਹੋਣੀ ਚਾਹੀਦੀ ਹੈ ਔਰ ਮਿਹਨਤ ਕਰਨ ਦੀ ਭਾਵਨਾ ਹੋਣੀ ਚਾਹੀਦੀ ਹੈ, ਕਿਉਂਕਿ ਕਿਹਾ ਵੀ ਜਾਂਦਾ ਹੈ ਕਿ ਹਰ ਇੱਕ ਕੋ ਉਤਨਾ ਹੀ ਮਿਲੇਗਾ ਜਿਤਨੀ ਉਹ ਕੋਸ਼ਿਸ਼ ਕਰੇਗਾ। ਕਹਿੰਦੇ ਹਰ ਇੱਕ ਵਾਸਤੇ, ਕਿਸੇ ਨੇ ਪੁੱਛਿਆ ਪ੍ਰਭਾ ਪਰਮਾਤਮਾ ਕਿਸੇ ਨੂੰ ਘੱਟ ਦਿੱਤਾ, ਕਿਸੇ ਨੂੰ ਬਹੁਤਾ ਦਿੱਤਾ, ਕਿਸੇ ਨੂੰ ਇਦਾਂ ਉਦਾਂ, ਤਾਂ ਰੱਬ ਕਹਿੰਦਾ ਮੈਂ ਸਭ ਦੇ ਵਾਸਤੇ ਰੱਖਿਆ ਹੋਇਆ ਹੈ, ਪਰ ਮਿਲਣਾ ਉਹਨੂੰ ਉਨਾ ਹੀ ਜਿੰਨੀ ਉਹਨੇ ਕੋਸ਼ਿਸ਼। ਹੁਣ ਤੁਸੀਂ ਕਿੰਨੀ ਕੋਸ਼ਿਸ਼ ਕਰਦੇ ਹੋ, ਇਹ ਤੁਹਾਡੇ ਤੇ ਨਿਰਭਰ ਹੈ। ਅੱਜ ਬੰਦਾ ਕਹਿੰਦਾ ਰੱਬਾ ਉਹਨੂੰ ਜ਼ਿਆਦਾ ਦਿੱਤਾ, ਮੈਨੂੰ ਘੱਟ ਦਿੱਤਾ, ਤੂੰ ਕੋਸ਼ਿਸ਼ ਕਰ। ਬਹੁਤ ਇਦਾਂ ਦੇ ਆ ਜਿਹੜੇ ਗਰੀਬੀ 'ਚ ਜੰਮੇ ਸੀ ਤਾਂ ਮਿਹਨਤ ਕਰਕੇ ਕਿੱਥੇ ਪਹੁੰਚ ਗਏ ਉਹ, ਸਮਝਦੇ ਹੋ ਕਿ ਨਹੀਂ? ਅਸੀਂ ਉਹ ਵੀ ਦੇਖੇ ਆ ਕਿ ਬੜੇ ਬੜੇ ਅਫਸਰਾਂ ਦੇ ਬੱਚੇ ਬੇਕਾਰ ਬੈਠੇ ਐ, ਤਾਂ ਉਹ ਵੀ ਦੇਖਿਆ ਕਿ ਰਿਕਸ਼ਾ ਚਲਾਉਣ ਵਾਲੇ ਬੱਚੇ ਐਸਐਸਪੀ ਬਣ ਕੇ ਕੁਰਸੀਆਂ ਤੇ ਬੈਠੇ ਐ। ਗੱਲ ਤਾਂ ਸਾਰੀ ਮਿਹਨਤ ਦੀ ਹੈ, ਸਮਝਦੇ ਹੋ ਕਿ ਨਹੀਂ? ਕਿ ਜਿਹੜਾ ਮਿਹਨਤ ਕਰਨ ਨੂੰ ਤਿਆਰ ਹੈ, safalta ਵੀ।
ਉਹ ਨਹੀਂ ਮਿਲਣੀ ਹੈ। ਤਾਂ ਹੀ ਤਾਂ ਉਹ ਇੱਕ ਲਾਈਨ ਬੜੀ ਪਿਆਰੀ ਕਹੀ ਜਾਂਦੀ ਹੈ ਕਿ ਅੱਜ ਇਨਸਾਨ ਸੋਚਦਾ ਹੈ ਕਿ ਮੇਰੇ ਕੋਲ ਪੈਸਾ ਹੋਵੇ, ਕਾਹਦੇ ਵਾਸਤੇ? ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਧਨ ਛੱਡ ਜਾਵਾਂ। ਤਾਂ ਬੜਾ ਪਿਆਰਾ ਇੱਕ ਸ਼ਲੋਕ ਅੰਦਰ ਦੱਸਿਆ ਹੈ ਕਿ ਪੂਤ ਕਪੂਤ ਤੋਂ ਕਿਆ ਧਨ ਸੰਚੇ, ਉਹ ਪੂਤ ਸਪੂਤ ਤੋਂ ਕਿਆ ਧਨ ਸੰਚੇ। ਇਹਦਾ ਮਤਲਬ ਪਤਾ ਕੀ ਹੈ? ਉਹ ਕਹਿੰਦੇ ਅੱਜ ਤੂੰ ਸੋਚ ਲੈ, ਤੂੰ ਸੌ ਕਰੋੜ ਵੀ ਜੋੜ ਜਾਵੇਂ, ਦਸ ਕਰੋੜ ਵੀ ਜੋੜ ਜਾਵੇਂ ਆਪਣੀ ਔਲਾਦ ਵਾਸਤੇ, ਪਰ ਜੇ ਤੇਰਾ ਪੁੱਤ ਹੀ ਕਪੁੱਤ ਹੈ, ਨਸ਼ੇੜੀ ਹੈ, ਨਸ਼ੇ ਕਰਨ ਵਾਲਾ, ਬੁਰਾ ਕਰਮ ਕਰਨ ਵਾਲਾ, ਜੁਆਰੀ ਹੈ, ਤਾਂ ਤੇਰੇ ਕਰੋੜਾਂ ਰੁਪਇਆ ਉਹਨਾਂ ਪਲਾਂ 'ਚ ਹੀ ਉਡਾ ਦੇਣੇ ਹੈ। ਕੋਈ ਫਾਇਦਾ ਨਹੀਂ ਇਦਾਂ ਦੇ ਬੱਚੇ ਵਾਸਤੇ ਪੈਸਾ ਛੱਡਣ ਦਾ। ਜਿਹੜਾ ਕਪੂਤ ਹੋਵੇ, ਨਸ਼ੇ ਕਰਨ ਵਾਲਾ ਹੋਵੇ, ਜਿਹੜਾ ਜੁਆਰੀ ਹੋਵੇ, ਕੋਈ ਫਾਇਦਾ ਨਹੀਂ। ਤਾਂ ਫਿਰ ਕਹਿੰਦੇ ਕਿਹਦੇ ਵਾਸਤੇ ਪੈਸੇ ਛੱਡਣੇ ਚਾਹੀਦੇ? ਅੱਛੇ ਵਾਸਤੇ। ਤਾਂ ਦੱਸਿਆ ਹੈ ਪੂਤ ਸਪੂਤ ਤੋਂ ਕਿਆ ਧਨ ਸੰਚੇ। ਜੇ ਤੇਰਾ ਪੁੱਤ ਅੱਛਾ ਹੈ, ਗੁਣਵਾਨ ਹੈ, ਗੁਣੀ ਹੈ, ਤਾਂ ਧਨ ਛੱਡਣ ਦੀ ਲੋੜ ਨਹੀਂ, ਆਪਣੇ ਗੁਣਾਂ ਨਾਲ ਹੀ ਧਨ ਕਮਾ ਲਏਗਾ, ਤੈਨੂੰ ਕਾਹਦੀ ਟੈਨਸ਼ਨ? ਕਿਉਂਕਿ ਜਿਹੜੇ ਗੁਣਵਾਨ ਹੁੰਦੇ ਆਪਣੀ ਮਿਹਨਤ ਨਾਲ ਹੀ ਮਹਿਲ ਖੜੇ ਕਰ ਲੈਂਦੇ ਹੈ, ਤਾਂ ਜਿਹੜੇ ਨਿਕੰਮੇ ਹੁੰਦੇ ਐ ਉਹ ਮਹਿਲਾਂ ਨੂੰ ਵੇਚ ਕੇ ਕੁੱਲੀਆਂ 'ਚ ਆ ਜਾਂਦੇ ਹੈ। ਇਸ ਲਈ ਕਹਿੰਦੇ ਧਨ ਦੀ ਫਿਕਰ ਨਾ ਕਰੋ ਕਿ ਬੱਚੇ ਦੇ ਵਾਸਤੇ ਧਨ ਛੱਡੀਏ, ਅੱਛੇ ਗੁਣਾਂ ਦੀ ਫਿਕਰ ਕਰੋ, ਅੱਛੇ ਸੰਸਕਾਰਾਂ ਦੀ ਫਿਕਰ ਕਰੋ। ਬੱਚੇ ਨੂੰ ਅੱਛੇ ਗੁਣ ਸਿਖਾ ਦਿਓ, ਅੱਛੇ ਸੰਸਕਾਰ ਦੇ ਦਿਓ, ਤਾਂ ਆਪਣੇ ਅੱਛੇ ਗੁਣਾਂ ਸੰਸਕਾਰਾਂ ਨਾਲ ਜੀਵਨ 'ਚ ਕਾਮਯਾਬ। ਅਸੀਂ ਤਾਂ ਵਿਵੇਕਾਨੰਦ ਜੀ ਨੇ ਬੜੀ ਪਿਆਰੀ ਗੱਲ ਕਹੀ ਹੈ। ਕਹਿੰਦੇ ਇੱਕ ਬੱਚਾ ਕੋਈ ਉਪਹਾਰ ਮੰਗਦਾ ਹੈ, ਉਪਹਾਰ ਹੁਣ ਗਿਫਟ ਹੁੰਦਾ ਹੈ, ਮੈਨੂੰ ਗੁੜੀਆ ਲੈ ਦਿਓ, ਮੈਨੂੰ ਸਾਈਕਲ ਲੈ ਦਿਓ, ਇਹ ਲੈ ਦਿਓ। ਤਾਂ ਕਈ ਵਾਰ ਬੱਚੇ ਨੂੰ ਅਸੀਂ ਨਹੀਂ ਲੈ ਕੇ ਦਿੰਦੇ ਤਾਂ ਬੱਚਾ ਰੋਣਾ ਸ਼ੁਰੂ ਕਰ ਦਿੰਦਾ ਕਿ ਨਹੀਂ? ਹਾਏ ਮੰਮੀ ਨੇ ਮੈਨੂੰ ਲੈ ਕੇ ਦਿੱਤਾ, ਡੈਡੀ ਨੇ ਮੈਨੂੰ ਲੈ ਕੇ ਦਿੱਤਾ, ਰੋਣ ਲੱਗ ਜਾਂਦਾ ਹੈ। ਤਾਂ ਇੱਥੇ ਵਿਵੇਕਾਨੰਦ ਜੀ ਨੇ ਬੜੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ बच्चों को अगर उपहार नहीं दोगे तो वो थोड़ी देर के लिए रोएगा। बच्चों को अगर उपहार नहीं दोगे तो वो थोड़ी देर के लिए रोएगा, लेकिन बच्चों को अगर अच्छे संस्कार नहीं दोगे तो सारी जिंदगी रोएगा। ਇਹ ਗੱਲ ਯਾਦ ਰੱਖਣਾ। ਕਿਸੇ ਬੱਚੇ ਨੂੰ ਉਪਹਾਰ ਨਾ ਦਿੱਤਾ ਜਾਵੇ ਤਾਂ ਘੰਟਾ ਦੋ ਘੰਟੇ ਰੋ ਕੇ ਚੁੱਪ ਹੋ ਜਾਏਗਾ, ਪਰ ਜਿਹਨੂੰ ਅੱਛੇ ਸੰਸਕਾਰ ਨਾ ਮਿਲਣ ਨਾ, ਅੱਛੀ ਸਿੱਖਿਆ ਨਾ ਮਿਲੇ, ਅੱਛਾ ਗਿਆਨ ਨਾ ਮਿਲੇ, ਅੱਛੇ ਵਿਚਾਰ ਨਾ ਮਿਲਣ, ਤਾਂ ਸਾਰੀ ਜ਼ਿੰਦਗੀ ਠੋਕਰਾਂ ਖਾ ਖਾ ਕੇ ਰੋਏਗਾ। ਇਹ ਲਈ ਬੱਚਿਆਂ ਵਾਸਤੇ ਕਹਿੰਦੇ ਸਭ ਤੋਂ ਪਹਿਲਾਂ ਗੁਣਾਂ ਦੀ, ਅੱਛੇ ਸੰਸਕਾਰਾਂ ਦੀ ਫਿਕਰ ਕਰੋ, ਕਿਉਂਕਿ ਫਿਰ ਕਹਾਂਗੇ ਜਿਨ੍ਹਾਂ ਦੇ ਸੰਸਕਾਰ ਅੱਛੇ ਹੈ, ਜਿਨ੍ਹਾਂ ਦੇ ਗੁਣ ਅੱਛੇ ਹੈ, ਜਿਨ੍ਹਾਂ ਅੰਦਰ ਗਿਆਨ ਹੈ, ਉਹ ਆਪਣੇ ਗਿਆਨ ਨਾਲ ਹੀ ਸਭ ਕੁਝ ਖੜਾ। ਪਰ ਅੱਜ ਬੰਦਾ ਗਿਆਨ ਦੀ ਫਿਕਰ ਨਹੀਂ ਕਰਦਾ, ਗੁਣਾਂ ਦੀ ਫਿਕਰ ਨਹੀਂ ਕਰਦਾ, ਸੰਸਕਾਰਾਂ ਦੀ ਫਿਕਰ ਨਹੀਂ ਕਰਦਾ। ਮੇਰੇ ਬੱਚੇ ਨੂੰ ਕੱਪੜਾ ਅੱਛਾ ਮਿਲਣਾ ਚਾਹੀਦਾ, ਮੇਰੇ ਬੱਚੇ ਦੀ ਪੜ੍ਹਾਈ ਅੱਛੀ ਹੋਣੀ ਚਾਹੀਦੀ ਹੈ, ਮੇਰੇ ਬੱਚੇ ਦਾ ਸਕੂਲ ਅੱਛਾ ਹੋਣਾ ਚਾਹੀਦਾ, ਮੇਰੇ ਬੱਚੇ ਦੀ ਖੁਰਾਕ ਅੱਛੀ ਹੋਣੀ ਚਾਹੀਦੀ ਹੈ। ਜਰਾ ਹੁਣ ਗੌਰ ਕਰ, ਪੜ੍ਹਾਈ ਅੱਛੀ ਦਿੱਤੀ, ਖੁਰਾਕ ਅੱਛੀ ਦਿੱਤੀ, ਸੰਗਤ ਗਲਤ ਮਿਲ ਗਈ, ਸੰਗਤ ਗਲਤ ਮਿਲ ਗਈ ਤਾਂ ਫਿਰ ਕੀ ਹੁੰਦਾ ਹੈ? ਕਿਉਂਕਿ ਸਾਡੇ ਕੋਲ ਤਾਂ ਬੇਨਤੀਆਂ ਆਉਂਦੀਆਂ ਰਹਿੰਦੀਆਂ ਹੈ ਇਦਾਂ ਦੀਆਂ ਮਾਵਾਂ ਦੀਆਂ, ਇਦਾਂ ਦੇ ਪਰਿਵਾਰਾਂ ਦੀਆਂ ਕਿ ਸਾਡਾ ਬੱਚਾ ਡਿਗਰੀਆਂ ਕਰਕੇ, ਨਸ਼ੇ ਕਰਕੇ ਹੁਣ ਉਹ ਉੱਥੇ ਨਾ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਅਸੀਂ ਛੇ ਮਹੀਨੇ ਹੋ ਗਏ ਰੱਖਿਆ ਹੋਇਆ। ਕੀ ਫਾਇਦਾ ਡਿਗਰੀਆਂ ਦਾ ਜੇ ਨਸ਼ਾ ਛੁਡਾਊ ਕੇਂਦਰ 'ਚ ਹੀ ਆਪਣਾ ਟਾਈਮ ਖਰਾਬ ਕਰਨਾ ਹੈ? ਜ਼ਰਾ ਸੋਚ ਕੇ ਦੇਖੋ। ਸੋ ਅਗਰ ਬਚਪਨ ਤੋਂ ਹੀ ਬੱਚਿਆਂ ਨੂੰ ਅੱਛੇ ਸੰਸਕਾਰ ਦਿੱਤੇ ਜਾਣ ਤਾਂ ਬੱਚੇ ਨਸ਼ਿਆਂ ਤੋਂ, ਬੁਰਾਈਆਂ ਤੋਂ ਬਚੇ ਰਹਿਣਗੇ। ਅੱਛੇ ਗੁਣ ਹੋਣਗੇ, ਅੱਛੇ ਸੰਸਕਾਰ ਹੋਣਗੇ, ਤਾਂ ਸੰਸਕਾਰੀ ਬੱਚਾ ਜੀਵਨ 'ਚ ਕਾਮਯਾਬ ਵੀ, ਕਹਿ ਦਿਓ, ਸਫਲ ਵੀ।